ਇਹ ਤਾਂ ਅਸੀਂ ਚਾਹੁੰਦੇ ਹਾਂ ਦੁਕਾਨ ਪ- ਪੂਰੀ ਦੀ ਪੂਰੀ ਸੀਲ ਹੋਵੇ ਜੀ।
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ, ਸਭ ਤੋਂ ਪਹਿਲਾਂ ਇਹੀ ਦੁਕਾਨ ਸੀਲ ਕੀਤੀ ਜਾਵੇ। ਇਸ ਤੋਂ ਇਲਾਵਾ ਇਲਾਵਾ ਪਟਿਆਲੇ ਸ਼ਹਿਰ ਦੇ ਵਿੱਚ ਜਿੰਨੇ ਵੀ ਇਹ ਸ਼ੋਰੂਮ ਬਣੇ ਹੋਏ ਨੇ, ਕਿਉਂਕਿ ਛੋਟੇ ਛੋਟੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲ ਤਾਂ ਫਿਰ ਵੀ ਤਾਜ਼ਾ ਸਮਾਨ ਮਿਲੇਗਾ ਤੁਹਾਨੂੰ, ਲੇਕਿਨ ਜਿੰਨੇ ਇੰਨੇ ਵੱਡੇ ਵੱਡੇ ਮਾਲ ਬਣੇ ਨੇ, ਇੰਨੇ ਵੱਡੇ ਵੱਡੇ ਸ਼ੋਰੂਮ ਬਣੇ ਨੇ, ਉਹਨਾਂ ਕੋਲ ਸੌ ਪਰਸੈਂਟ ਇਹੋ ਜਿਹਾ ਸਮਾਨ ਮਿਲੇਗਾ ਜਿਹੜਾ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ। ਇਹ ਬੱਚੇ ਆਪਣੇ ਵੀ ਹੈ।
ਇਹ ਆਪਣਾ ਐਕਸਪਾਇਰ ਹੋ ਚੁੱਕਿਆ ਹੈ, ਫਿਰ ਵੀ ਇਹਨਾਂ ਨੇ ਡਿਸਪਲੇ ਕੀਤਾ ਹੋਇਆ ਹੈ।
ਇਹ ਸਾਰਾ ਸਮਾਨ ਚੈੱਕ ਕੀਤਾ ਹੋਇਆ ਇਹਨਾਂ ਨੇ।
ਆਹ ਦੇਖੋ, ਕੰਪਨੀ ਬਿੱਕਾ ਜੀ ਹੈ, ਇਹਨਾਂ ਦਾ ਹੱਕ ਕੀ ਬਣਦਾ ਹੈ ਵੀ ਅਸੀਂ ਬਿੱਕਾ ਜੀ ਕੰਪਨੀ ਨੂੰ ਬੁਲਾਈਏ ਵੀ ਰਿਪਲਾਈ ਕਰੀਏ ਵਾਪਸ ਇਹਨਾਂ ਨੂੰ।
ਤਾਂ ਤੁਸੀਂ ਦੇਖ ਰਹੇ ਹੋ ਕਿ ਤੁਸੀਂ ਲਗਾਤਾਰ ਇਹ ਇਹੀਓ ਲੋਕ ਸਭ ਤੋਂ ਜ਼ਿਆਦਾ ਹਾਂ।
ਇਹ ਰਿਪਲਾਈ ਨਹੀਂ ਕਰਦੇ, ਇਹਨਾਂ ਡਿਸਪਲੇ ਕੀਤਾ ਹੈ। ਇਹ ਸਾਡੇ ਸਮਾਜ ਦੇ ਉੱਪਰ ਕੋਈ ਵੀ ਬੰਦਾ ਹੋਵੇ ਚਾਹੇ, ਸਭ ਨੂੰ ਜ- ਜਾਨ ਦਾ ਇਹਨਾਂ ਨੇ ਕਲੇਮ ਲਾਇਆ ਵਾ ਸਾਰਾ। ਦੇਖੋ, ਆ ਲਓ,
ਸਰ, ਲਗਾਤਾਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ। ਕੁਝ ਦਿਨ ਪਹਿਲੇ ਕੇਕ ਦੇ ਮਾਮਲੇ ਨੂੰ ਵੀ ਲੈ ਕੇ ਇਸੇ ਤਰ੍ਹਾਂ ਹੋਇਆ।
ਆਹ ਸੱਤ ਚਾਰ ਨੂੰ ਐਕਸਪਾਇਰ ਹੋ ਚੁੱਕਿਆ, ਸੱਤ ਤਰੀਕ ਚੌਥੇ ਮਹੀਨੇ। ਇਹ ਤਾਂ ਅਸੀਂ ਚਾਹੁੰਦੇ ਹਾਂ ਦੁਕਾਨ ਪ- ਪੂਰੀ ਦੀ ਪੂਰੀ ਸੀਲ ਹੋਵੇ ਜੀ।
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ, ਸਭ ਤੋਂ ਪਹਿਲਾਂ ਇਹੀ ਦੁਕਾਨ ਸੀਲ ਕੀਤੀ ਜਾਵੇ। ਇਸ ਤੋਂ ਇਲਾਵਾ ਇਲਾਵਾ ਪਟਿਆਲੇ ਸ਼ਹਿਰ ਦੇ ਵਿੱਚ ਜਿੰਨੇ ਵੀ ਇਹ ਸ਼ੋਰੂਮ ਬਣੇ ਹੋਏ ਨੇ, ਕਿਉਂਕਿ ਛੋਟੇ ਛੋਟੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲ ਤਾਂ ਫਿਰ ਵੀ ਤਾਜ਼ਾ ਸਮਾਨ ਮਿਲੇਗਾ ਤੁਹਾਨੂੰ, ਲੇਕਿਨ ਜਿੰਨੇ ਇੰਨੇ ਵੱਡੇ ਵੱਡੇ ਮਾਲ ਬਣੇ ਨੇ, ਇੰਨੇ ਵੱਡੇ ਵੱਡੇ ਸ਼ੋਰੂਮ ਬਣੇ ਨੇ, ਉਹਨਾਂ ਕੋਲ ਸੌ ਪਰਸੈਂਟ ਇਹੋ ਜਿਹਾ ਸਮਾਨ ਮਿਲੇਗਾ ਜਿਹੜਾ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ। ਇਹ ਬੱਚੇ ਆਪਣੇ ਵੀ ਹੈ।
ਇਹ ਆਪਣਾ ਐਕਸਪਾਇਰ ਹੋ ਚੁੱਕਿਆ, ਫਿਰ ਵੀ ਇਹਨਾਂ ਨੇ ਡਿਸਪਲੇ ਕੀਤਾ ਹੋਇਆ ਹੈ।
ਇਹ ਸਾਰਾ ਸਮਾਨ ਚੈੱਕ ਕੀਤਾ ਹੋਇਆ ਇਹਨਾਂ ਨੇ।
ਆਹ ਦੇਖੋ, ਕੰਪਨੀ ਬਿੱਕਾ ਜੀ ਹੈ, ਇਹਨਾਂ ਦਾ ਹੱਕ ਕੀ ਬਣਦਾ ਹੈ ਵੀ ਅਸੀਂ ਬਿੱਕਾ ਜੀ ਕੰਪਨੀ ਨੂੰ ਬੁਲਾਈਏ ਵੀ ਰਿਪਲਾਈ ਕਰੀਏ ਵਾਪਸ ਇਹਨਾਂ ਨੂੰ।
ਤਾਂ ਤੁਸੀਂ ਦੇਖ ਰਹੇ ਹੋ ਕਿ ਤੁਸੀਂ ਲਗਾਤਾਰ ਇਹ ਇਹੀਓ ਲੋਕ ਸਭ ਤੋਂ ਜ਼ਿਆਦਾ ਹਾਂ।
ਇਹ ਰਿਪਲਾਈ ਨਹੀਂ ਕਰਦੇ, ਇਹਨਾਂ ਡਿਸਪਲੇ ਕੀਤਾ ਹੈ। ਇਹ ਸਾਡੇ ਸਮਾਜ ਦੇ ਉੱਪਰ ਕੋਈ ਵੀ ਬੰਦਾ ਹੋਵੇ ਚਾਹੇ, ਸਭ ਨੂੰ ਜ- ਜਾਨ ਦਾ ਇਹਨਾਂ ਨੇ ਕਲੇਮ ਲਾਇਆ ਵਾ ਸਾਰਾ। ਦੇਖੋ, ਆ ਲਓ,
ਸਰ, ਲਗਾਤਾਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ। ਕੁਝ ਦਿਨ ਪਹਿਲੇ ਕੇਕ ਦੇ ਮਾਮਲੇ ਨੂੰ ਵੀ ਲੈ ਕੇ ਇਸੇ ਤਰ੍ਹਾਂ ਹੋਇਆ।
ਆਹ ਸੱਤ ਚਾਰ ਨੂੰ ਐਕਸਪਾਇਰ ਹੋ ਚੁੱਕਿਆ, ਸੱਤ ਤਰੀਕ ਚੌਥੇ ਮਹੀਨੇ ਐਕਸਪਾਇਰ ਹੋ ਚੁੱਕਿਆ ਸਰ ਇਹ।